ਕਹਿੰਦੇ ਟੋਏ ਪਏ ਪਏ ਨੇ ਪੁਲ ਦੇ ਉੱਤੇ, ਐਕਸੀਡੈਂਟ ਦਾ ਕੇਸ ਹੋ ਸਕਦਾ, ਉਰੇ ਕੋਈ ਗਿਰ ਸਕਦਾ ਹੈ, ਕਿਸੇ ਦਾ ਕੋਈ ਪਿੱਛੋਂ ਗੱਡੀ ਰਫ਼ਤਾਰ ਨਾਲ ਆਉਂਦੀ ਹੈ, ਕੋਈ ਸਕੂਟਰ ਮੋਟਰਸਾਈਕਲ ਵਾਲਾ ਉਹਦੇ ਉੱਤੇ ਚੜ੍ਹ ਸਕਦੀ ਹੈ। ਇਹ ਸਰਕਾਰ ਦਾ ਫਰਜ਼ ਬਣਦਾ ਵੀ ਇਹ ਟੋਏ ਸੈੱਟ ਕਰਨ, ਲੋਕਾਂ ਦੀ ਸਹੂਲਤ ਵਾਸਤੇ ਇਹ ਪੁਲ ਦਿੱਤਾ ਹੋਇਆ। ਕੀ ਸਕੂਟਰ ਮੋਟਰਸਾਈਕਲ ਵਾਲਾ ਆ ਰਿਹਾ, ਕੋਈ ਗਿਰ ਜੇ ਪਿੱਛੋਂ ਕੋਈ ਕ- ਬੱਸ ਆ ਰਹੀ ਹੈ, ਕੋਈ ਕਾਰ ਆ ਰਹੀ ਹੈ, ਕੋਈ ਫਾਸਟ ਆ ਰਹੀ ਹੈ, ਉਹਦੇ ਉੱਤੇ ਚੜ੍ਹ ਜੇ, ਕੌਣ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ? ਸਰਕਾਰ ਦਾ ਫਰਜ਼ ਬਣਦਾ ਵੀ ਇਹ ਇਹਨੂੰ ਸੈੱਟ ਕਰਨ। ਕਿੱਡੀ ਕੁ ਗੱਲਬਾਤ ਹੈ, ਇਹ ਛੋਟਾ ਜਿਹਾ ਕੰਮ ਹੈ ਇਹ।
ਹੋਰ
ਧੂਰੀ ਵਾਲਾ ਓਵਰ ਬ੍ਰਿਜ ਆ ਤੇ ਕਾਫੀ ਮਤਲਬ ਕਿ ਤਰੇੜਾਂ ਆ ਚੁੱਕੀਆਂ, ਟੋਏ ਪੈ ਚੁੱਕੇ, ਕਦੇ ਵੱਡਾ ਹਾਦਸਾ ਹੋਣ ਦਾ ਚਾਂਸ ਸੀ ਕੀ?
ਇਹਦੇ ਵਿੱਚ ਜੀ ਅੱਜ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਇੱਕ ਕਲਿੱਪ ਸਾਡੇ ਧਿਆਨ 'ਚ ਲਿਆਈ ਗਈ ਹੈ ਕਿ ਜਿਹੜਾ ਧੂਰੀ ਦਾ ਫਲਾਈਓਵਰ ਹੈ, ਉੱਥੇ ਮੁਰੰਮਤ ਦੀ ਲੋੜ ਆ, ਉੱਥੇ ਇੱਕ ਖੱਡਾ ਪੈ ਗਿਆ ਵਾਹਨਾਂ ਦੇ ਆਉਣ ਜਾਣ ਨਾਲ। ਇਸ ਸੰਬੰਧੀ ਮੈਂ ਐਕਸੀਅਨ ਪੀ ਡਬਲਿਊ ਡੀ ਨਾਲ ਸੰਪਰਕ ਕੀਤਾ ਹੈ। ਉਹ ਅੱਜ ਹੀ ਮੌਕਾ ਦੇਖ ਕੇ ਜੋ ਵੀ ਬਣਦੀ ਰਿਪੇਅਰ ਹੋਏਗੀ, ਉਹ ਜਲਦ ਤੋਂ ਜਲਦ ਕਰਵਾ ਦਿੱਤੀ ਜਾਏਗੀ।
ਕਹਿੰਦੇ ਟੋਏ ਪਏ ਪਏ ਨੇ ਪੁਲ ਦੇ ਉੱਤੇ, ਐਕਸੀਡੈਂਟ ਦਾ ਕੇਸ ਹੋ ਸਕਦਾ, ਉਰੇ ਕੋਈ ਗਿਰ ਸਕਦਾ ਹੈ, ਕਿਸੇ ਦਾ ਕੋਈ ਪਿੱਛੋਂ ਗੱਡੀ ਰਫ਼ਤਾਰ ਨਾਲ ਆਉਂਦੀ ਹੈ, ਕੋਈ ਸਕੂਟਰ ਮੋਟਰਸਾਈਕਲ ਵਾਲਾ ਉਹਦੇ ਉੱਤੇ ਚੜ੍ਹ ਸਕਦੀ ਹੈ। ਇਹ ਸਰਕਾਰ ਦਾ ਫਰਜ਼ ਬਣਦਾ ਵੀ ਇਹ ਟੋਏ ਸੈੱਟ ਕਰਨ, ਲੋਕਾਂ ਦੀ ਸਹੂਲਤ ਵਾਸਤੇ ਇਹ ਪੁਲ ਦਿੱਤਾ ਹੋਇਆ। ਕੀ ਸਕੂਟਰ ਮੋਟਰਸਾਈਕਲ ਵਾਲਾ ਆ ਰਿਹਾ, ਕੋਈ ਗਿਰ ਜੇ ਪਿੱਛੋਂ ਕੋਈ ਕ- ਬੱਸ ਆ ਰਹੀ ਹੈ, ਕੋਈ ਕਾਰ ਆ ਰਹੀ ਹੈ, ਕੋਈ ਫਾਸਟ ਆ ਰਹੀ ਹੈ, ਉਹਦੇ ਉੱਤੇ ਚੜ੍ਹ ਜੇ, ਕੌਣ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ? ਸਰਕਾਰ ਦਾ ਫਰਜ਼ ਬਣਦਾ ਵੀ ਇਹ ਇਹਨੂੰ ਸੈੱਟ ਕਰਨ। ਕਿੱਡੀ ਕੁ ਗੱਲਬਾਤ ਹੈ, ਇਹ ਛੋਟਾ ਜਿਹਾ ਕੰਮ ਹੈ ਇਹ।
ਹੋਰ
ਧੂਰੀ ਵਾਲਾ ਓਵਰ ਬ੍ਰਿਜ ਆ ਤੇ ਕਾਫੀ ਮਤਲਬ ਕਿ ਤਰੇੜਾਂ ਆ ਚੁੱਕੀਆਂ, ਟੋਏ ਪੈ ਚੁੱਕੇ, ਕਦੇ ਵੱਡਾ ਹਾਦਸਾ ਹੋਣ ਦਾ ਚਾਂਸ ਸੀ ਕੀ?
ਇਹਦੇ ਵਿੱਚ ਜੀ ਅੱਜ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਇੱਕ ਕਲਿੱਪ ਸਾਡੇ ਧਿਆਨ 'ਚ ਲਿਆਈ ਗਈ ਹੈ ਕਿ ਜਿਹੜਾ ਧੂਰੀ ਦਾ ਫਲਾਈਓਵਰ ਹੈ, ਉੱਥੇ ਮੁਰੰਮਤ ਦੀ ਲੋੜ ਆ, ਉੱਥੇ ਇੱਕ ਖੱਡਾ ਪੈ ਗਿਆ ਵਾਹਨਾਂ ਦੇ ਆਉਣ ਜਾਣ ਨਾਲ। ਇਸ ਸੰਬੰਧੀ ਮੈਂ ਐਕਸੀਅਨ ਪੀ ਡਬਲਿਊ ਡੀ ਨਾਲ ਸੰਪਰਕ ਕੀਤਾ ਹੈ। ਉਹ ਅੱਜ ਹੀ ਮੌਕਾ ਦੇਖ ਕੇ ਜੋ ਵੀ ਬਣਦੀ ਰਿਪੇਅਰ ਹੋਏਗੀ, ਉਹ ਜਲਦ ਤੋਂ ਜਲਦ ਕਰਵਾ ਦਿੱਤੀ ਜਾਏਗੀ।
ਕਹਿੰਦੇ ਟੋਏ ਪਏ ਪਏ ਨੇ ਪੁਲ ਦੇ ਉੱਤੇ, ਐਕਸੀਡੈਂਟ ਦਾ ਕੇਸ ਹੋ ਸਕਦਾ, ਉਰੇ ਕੋਈ ਗਿਰ ਸਕਦਾ ਹੈ, ਕਿਸੇ ਦਾ ਕੋਈ ਪਿੱਛੋਂ ਗੱਡੀ ਰਫ਼ਤਾਰ ਨਾਲ ਆਉਂਦੀ ਹੈ, ਕੋਈ ਸਕੂਟਰ ਮੋਟਰਸਾਈਕਲ ਵਾਲਾ ਉਹਦੇ ਉੱਤੇ ਚੜ੍ਹ ਸਕਦੀ ਹੈ। ਇਹ ਸਰਕਾਰ ਦਾ ਫਰਜ਼ ਬਣਦਾ ਵੀ ਇਹ ਟੋਏ ਸੈੱਟ ਕਰਨ, ਲੋਕਾਂ ਦੀ ਸਹੂਲਤ ਵਾਸਤੇ ਇਹ ਪੁਲ ਦਿੱਤਾ ਹੋਇਆ। ਕੀ ਸਕੂਟਰ ਮੋਟਰਸਾਈਕਲ ਵਾਲਾ ਆ ਰਿਹਾ, ਕੋਈ ਗਿਰ ਜੇ ਪਿੱਛੋਂ ਕੋਈ ਕ- ਬੱਸ ਆ ਰਹੀ ਹੈ, ਕੋਈ ਕਾਰ ਆ ਰਹੀ ਹੈ, ਕੋਈ ਫਾਸਟ ਆ ਰਹੀ ਹੈ, ਉਹਦੇ ਉੱਤੇ ਚੜ੍ਹ ਜੇ, ਕੌਣ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ? ਸਰਕਾਰ ਦਾ ਫਰਜ਼ ਬਣਦਾ ਵੀ ਇਹ ਇਹਨੂੰ ਸੈੱਟ ਕਰਨ। ਕਿੱਡੀ ਕੁ ਗੱਲਬਾਤ ਹੈ, ਇਹ ਛੋਟਾ ਜਿਹਾ ਕੰਮ ਹੈ ਇਹ।
ਹੋਰ
ਧੂਰੀ ਵਾਲਾ ਓਵਰ ਬ੍ਰਿਜ ਆ ਤੇ ਕਾਫੀ ਮਤਲਬ ਕਿ ਤਰੇੜਾਂ ਆ ਚੁੱਕੀਆਂ, ਟੋਏ ਪੈ ਚੁੱਕੇ, ਕਦੇ ਵੱਡਾ ਹਾਦਸਾ ਹੋਣ ਦਾ ਚਾਂਸ ਸੀ ਕੀ?
ਇਹਦੇ ਵਿੱਚ ਜੀ ਅੱਜ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਇੱਕ ਕਲਿੱਪ ਸਾਡੇ ਧਿਆਨ 'ਚ ਲਿਆਈ ਗਈ ਹੈ ਕਿ ਜਿਹੜਾ ਧੂਰੀ ਦਾ ਫਲਾਈਓਵਰ ਹੈ, ਉੱਥੇ ਮੁਰੰਮਤ ਦੀ ਲੋੜ ਆ, ਉੱਥੇ ਇੱਕ ਖੱਡਾ ਪੈ ਗਿਆ ਵਾਹਨਾਂ ਦੇ ਆਉਣ ਜਾਣ ਨਾਲ। ਇਸ ਸੰਬੰਧੀ ਮੈਂ ਐਕਸੀਅਨ ਪੀ ਡਬਲਿਊ ਡੀ ਨਾਲ ਸੰਪਰਕ ਕੀਤਾ ਹੈ। ਉਹ ਅੱਜ ਹੀ ਮੌਕਾ ਦੇਖ ਕੇ ਜੋ ਵੀ ਬਣਦੀ ਰਿਪੇਅਰ ਹੋਏਗੀ, ਉਹ ਜਲਦ ਤੋਂ ਜਲਦ ਕਰਵਾ ਦਿੱਤੀ ਜਾਏਗੀ।
ਕਹਿੰਦੇ ਟੋਏ ਪਏ ਪਏ ਨੇ ਪੁਲ ਦੇ ਉੱਤੇ, ਐਕਸੀਡੈਂਟ ਦਾ ਕੇਸ ਹੋ ਸਕਦਾ, ਉਰੇ ਕੋਈ ਗਿਰ ਸਕਦਾ ਹੈ, ਕਿਸੇ ਦਾ ਕੋਈ ਪਿੱਛੋਂ ਗੱਡੀ ਰਫ਼ਤਾਰ ਨਾਲ ਆਉਂਦੀ ਹੈ, ਕੋਈ ਸਕੂਟਰ ਮੋਟਰਸਾਈਕਲ ਵਾਲਾ ਉਹਦੇ ਉੱਤੇ ਚੜ੍ਹ ਸਕਦੀ ਹੈ। ਇਹ ਸਰਕਾਰ ਦਾ ਫਰਜ਼ ਬਣਦਾ ਵੀ ਇਹ ਟੋਏ ਸੈੱਟ ਕਰਨ, ਲੋਕਾਂ ਦੀ ਸਹੂਲਤ ਵਾਸਤੇ ਇਹ ਪੁਲ ਦਿੱਤਾ ਹੋਇਆ।
ਕੀ ਸਕੂਟਰ ਮੋਟਰਸਾਈਕਲ ਵਾਲਾ ਆ ਰਿਹਾ, ਕੋਈ ਗਿਰ ਜੇ ਪਿੱਛੋਂ ਕੋਈ ਕ- ਬੱਸ ਆ ਰਹੀ ਹੈ, ਕੋਈ ਕਾਰ ਆ ਰਹੀ ਹੈ, ਕੋਈ ਫਾਸਟ ਆ ਰਹੀ ਹੈ, ਉਹਦੇ ਉੱਤੇ ਚੜ੍ਹ ਜੇ, ਕੌਣ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ? ਸਰਕਾਰ ਦਾ ਫਰਜ਼ ਬਣਦਾ ਵੀ ਇਹ ਇਹਨੂੰ ਸੈੱਟ ਕਰਨ। ਕਿੱਡੀ ਕੁ ਗੱਲਬਾਤ ਹੈ ਇਹ, ਛੋਟਾ ਜਿਹਾ ਕੰਮ ਹੈ ਇਹ।
ਹੋਰ ਧੂਰੀ ਵਾਲਾ ਓਵਰ ਬ੍ਰਿਜ ਆ ਤੇ ਕਾਫੀ ਮਤਲਬ ਕਿ ਤਰੇੜਾਂ ਆ ਚੁੱਕੀਆਂ, ਟੋਏ ਪੈ ਚੁੱਕੇ, ਕਦੇ ਵੱਡਾ ਹਾਦਸਾ ਹੋਣ ਦਾ ਚਾਂਸ ਸੀ ਕੀ?
ਇਹਦੇ ਵਿੱਚ ਜੀ ਅੱਜ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਇੱਕ ਕਲਿੱਪ ਸਾਡੇ ਧਿਆਨ 'ਚ ਲਿਆਈ ਗਈ ਹੈ ਕਿ ਜਿਹੜਾ ਧੂਰੀ ਦਾ ਫਲਾਈਓਵਰ ਹੈ, ਉੱਥੇ ਮੁਰੰਮਤ ਦੀ ਲੋੜ ਆ, ਉੱਥੇ ਇੱਕ ਖੱਡਾ ਪੈ ਗਿਆ ਵਾਹਨਾਂ ਦੇ ਆਉਣ ਜਾਣ ਨਾਲ। ਇਸ ਸੰਬੰਧੀ ਮੈਂ ਐਕਸੀਅਨ ਪੀ ਡਬਲਿਊ ਡੀ ਨਾਲ ਸੰਪਰਕ ਕੀਤਾ ਹੈ। ਉਹ ਅੱਜ ਹੀ ਮੌਕਾ ਦੇਖ ਕੇ ਜੋ ਵੀ ਬਣਦੀ ਰਿਪੇਅਰ ਹੋਏਗੀ, ਉਹ ਜਲਦ ਤੋਂ ਜਲਦ ਕਰਵਾ ਦਿੱਤੀ ਜਾਏਗੀ।